Ram Rahim ਦੇ ਖਿਲਾਫ ਹਾਈ ਕੋਰਟ ਪਹੁੰਚੀ ਹੈ SGPC. ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਹੈ। ਸਾਲ ਦੋ ਹਜ਼ਾਰ ਸੱਤ ਦੇ ਵਿੱਚ ਬਠਿੰਡਾ 'ਚ ਦਰਜ ਐਫ ਆਈ ਆਰ ਤੇ ਕਾਰਵਾਈ ਦੇ ਲਈ ਰਿਵੀਜ਼ਨ ਪਟੀਸ਼ਨ ਦਾਖਲ ਕੀਤੀ ਗਈ ਹੈ। ਬਠਿੰਡਾ ਦੇ ਸੈਸ਼ਨ ਜੱਜ ਦੇ ਵੱਲੋਂ Ram Rahim ਨੂੰ ਜਾਰੀ ਸੰਮਣ ਰੱਦ ਕਰਨ ਦੇ ਹੁਕਮਾਂ ਨੂੰ ਚੁਣੌਤੀ ਦਿੱਤੀ ਗਈ ਹੈ। ਪੋਸ਼ਾਕ ਮਾਮਲੇ ਦੇ ਵਿੱਚ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਸੀ। ਹਾਈ ਕੋਰਟ ਨੇ ਸੱਤ ਨਵੰਬਰ ਤੱਕ ਸੁਣਵਾਈ ਨੂੰ ਮੁਲਤਵੀ ਕਰ ਦਿੱਤਾ ਹੈ। ਤਾਂ ਬਠਿੰਡਾ ਸੈਸ਼ਨ ਜੱਜ ਦੇ ਵੱਲੋਂ Ram Rahim ਨੂੰ ਜਾਰੀ ਸੰਮਣ ਰੱਦ ਕਰਨ ਦੇ ਹੁਕਮਾਂ ਨੂੰ ਚੁਣੌਤੀ ਦਿੱਤੀ ਗਈ ਹੈ। ਪੋਸ਼ਾਕ ਮਾਮਲੇ ਦੇ ਵਿੱਚ ਸਾਲ ਦੋ ਹਜ਼ਾਰ ਸੱਤ 'ਚ ਐਫ ਆਈ ਆਰ ਦਰਜ ਕੀਤੀ ਗਈ ਸੀ। ਇਸ ਮਾਮਲੇ 'ਚ ਐਫ ਆਈ ਆਰ ਦਰਜ ਹੋਈ ਸਾਲ ਦੋ ਹਜ਼ਾਰ ਸੱਤ ਦੇ ਵਿੱਚ। ਹਾਈ ਕੋਰਟ ਨੇ ਸੱਤ ਨਵੰਬਰ ਤੱਕ ਸੁਣਵਾਈ ਮੁਲਤਵੀ ਕਰ ਦਿੱਤੀ ਹੈ ਇਸ ਮਾਮਲੇ ਦੇ ਵਿੱਚ। ਤਾਂ Ram Rahim ਦੇ ਖਿਲਾਫ ਹਾਈ ਕੋਰਟ ਪਹੁੰਚੀ ਹੈ SGPC. ਹਾਈ ਕੋਰਟ ਦਾ ਰੁਖ ਕੀਤਾ ਗਿਆ SGPC ਦੇ ਵੱਲੋਂ। ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ SGPC ਦੇ ਵੱਲੋਂ ਕੀਤੀ ਗਈ ਹੈ। ਸਾਲ ਦੋ ਹਜ਼ਾਰ ਸੱਤ ਦੇ ਵਿੱਚ ਬਠਿੰਡਾ 'ਚ ਦਰਜ ਐਫ ਆਈ ਆਰ ਤੇ ਕਾਰਵਾਈ ਦੇ ਲਈ ਰਿਵੀਜ਼ਨ ਪਟੀਸ਼ਨ ਦਾਖਲ ਕੀਤੀ ਗਈ ਹੈ SGPC ਦੇ ਵੱਲੋਂ। ਤਾਂ ਬਠਿੰਡਾ ਸੈਸ਼ਨ ਜੱਜ ਦੇ ਵੱਲੋਂ Ram Rahim ਨੂੰ ਜਾਰੀ ਸੰਮਣ ਰੱਦ ਕਰਨ ਨੂੰ ਚੁਣੌਤੀ ਦਿੱਤੀ ਗਈ ਹੈ। ਤਾਂ ਪੋਸ਼ਾਕ ਮਾਮਲੇ ਦੇ ਵਿੱਚ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਸੀ। ਹਾਈ ਕੋਰਟ ਨੇ ਸੱਤ ਨਵੰਬਰ ਤੱਕ ਸੁਣਵਾਈ ਮੁਲਤਵੀ ਕਰ ਦਿੱਤੀ ਹੈ। ਤੇ SGPC member Gurcharan Singh Grewal phone line ਦੇ ਉੱਤੇ ਜੁੜੇ ਨੇ। ਤਾਂ ਗਰੇਵਾਲ ਸਾਹਿਬ, ਇਸ ਮਾਮਲੇ ਦੇ ਵਿੱਚ SGPC ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਹੈ, ਤਾਂ ਇਸ ਮਾਮਲੇ ਦੇ ਵਿੱਚ ਸੁਣਵਾਈ ਤਾਂ ਹੋਏਗੀ, ਕੀ ਕੋਈ ਸ਼ੰਕੇ ਨੇ, ਕੀ ਆਧਾਰ ਤੁਸੀਂ ਬਣਾਇਆ ਹੈ?
ਦੇਖੋ, ਗੱਲ ਇਹ ਆ ਕਿ ਉਹਦੇ ਤੇ ਜਿਹੜੀ ਆ ਪਰਚਾ ਦੋ ਦੋ ਸੌ ਦੋ ਦੋ ਹਜ਼ਾਰ ਸੱਤ ਦੇ ਵਿੱਚ ਜਿਹੜੀ ਪੋਸ਼ਾਕ ਪਾਉਣ ਵਾਲਾ ਜਿਹੜਾ ਸੀਗਾ ਮਾਮਲਾ, ਉਸ ਦੇ ਉੱਤੇ ਦੋ ਸੌ ਪਚਾਨਵੇਂ ਏ ਇੱਕ ਸੌ ਤਰਵੰਜਾ ਧਾਰਾ ਲੱਗੀ ਸੀ।
ਜੀ
ਤੇ ਬਾਅਦ ਚ ਪੁਲਿਸ ਦੀ ਕੀ ਕਾਰਨ ਆ, ਕਿੱਦਾਂ ਵਾ, ਕੀ ਕੀ ਉਹਦੇ ਚ ਮਾਮਲਾ ਹੋਇਆ ਤੇ ਉਸ ਨੂੰ ਕੈਂਸਲੇਸ਼ਨ ਪਾ ਦਿੱਤੀ।
ਜੀ।
ਸੁਣਨ ਚ ਇਸ ਤਰ੍ਹਾਂ ਆਇਆ ਕਿ ਉਹ ਜਿਹੜਾ ਪਟੀਸ਼ਨਰ ਸੀਗਾ, ਜਿਹਨੇ ਉਹ ਪਰਚਾ ਕਰਵਾਇਆ ਸੀਗਾ, ਉਹ ਬੰਦਾ ਇਸ ਗੱਲ ਤੋਂ ਭੱਜ ਗਿਆ ਜਾਂ ਮੁੱਕਰ ਗਿਆ ਜਾਂ ਕੁਝ ਵੀ ਹੈ। ਪਰ ਉਹ ਉਸ ਨੂੰ ਲੈ ਕੇ, ਕਿਉਂਕਿ ਸਿੱਖਾਂ ਦੇ ਮਨ ਤੇ ਵੱਡੀ ਉਸ ਗੱਲ ਦੀ ਚੋਟ ਲੱਗੀ ਸੀ ਜਿਹੜਾ ਨਾਟਕ ਕੀਤਾ ਸੀ ਉਹਨੇ, ਉਸ ਗੱਲ ਲਈ ਜਿਹੜੀ SGPC ਨੇ ਪਟੀਸ਼ਨ ਪਾਈ ਸੀ ਉਹਨੂੰ ਮਤਲਬ ਕੈਂਸਲੇਸ਼ਨ ਰੋਕਣ ਵਾਸਤੇ।
ਹੂੰ
ਸੋ ਪਹਿਲਾਂ ਥਰਡੀਆਂ ਅਦਾਲਤਾਂ 'ਚ ਲੱਗੀ, ਫਿਰ ਉਹ ਹੁਣ ਹਾਈ ਕੋਰਟ ਨੇ ਉਸ ਨੂੰ ਨੋਟਿਸ ਜਾਰੀ ਕਰਤਾ, ਉਹਦੀ ਰਿਵਿਊ ਮਤਲਬ ਜਿਹੜੀ ਆ ਪਟੀਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਤੇ ਉਸ ਤੇ ਹੁਣ ਮਤਲਬ ਹੋਏਗੀ ਵਿਚਾਰ ਹੋਏਗੀ, ਚਰਚਾ ਹੋਏਗੀ ਤਾਂ ਕਿ ਉਹਦੇ ਤੇ ਪਰਚਾ ਜਿਹੜਾ ਵਾ ਉਹ ਬਹਾਲ ਕੀਤਾ ਜਾਵੇ ਦੋ ਸੌ ਪਚਾਨਵੇਂ ਏ ਦਾ Ram Rahim ਤੇ।
ਜੀ,
ਇਸ ਸੰਬੰਧੀ ਸ਼੍ਰੋਮਣੀ ਕਮੇਟੀ ਦੇ ਵਕੀਲ ਅੱਜ ਪੇਸ਼ ਹੋਏ ਸੀ। ਹੋਰ ਵੀ ਲੋਕਾਂ ਨੇ ਇਸ ਸੰਬੰਧੀ ਪਟੀਸ਼ਨ ਪਾਈ ਸੀ। ਤੋ ਅੱਜ ਸ਼੍ਰੋਮਣੀ ਕਮੇਟੀ ਦੇ ਪਟੀਸ਼ਨ ਤੇ ਜਿਹੜਾ ਹਾਈ ਕੋਰਟ ਨੇ ਇਹ ਫੈਸਲਾ ਸੁਣਾਇਆ, ਜਿਹਨੂੰ ਨੋਟਿਸ ਜਾਰੀ ਕਰਨਾ ਕਹਿੰਦੇ ਆ, ਨੋਟਿਸ ਜਾਰੀ ਕੀਤਾ ਗਿਆ ਜੀ।
ਇਹ ਰਿਵੀਜ਼ਨ ਤੁਸੀਂ ਪਟੀਸ਼ਨ ਦਾਇਰ ਕੀਤੀ ਹੈ, ਕਿਸ ਦਿਨ ਸੁਣਵਾਈ ਹੋਣੀ ਹੈ ਗਰੇਵਾਲ ਸਾਹਿਬ?
ਇਹ ਅਸਲ ਡੇਟ ਤਾਂ ਮੈਨੂੰ ਸ਼ਾਇਦ ਨਹੀਂ ਪਤਾ, ਕਿਉਂਕਿ ਮੈਂ ਹੁਣੇ ਜਾਣਕਾਰੀ ਲੈ ਰਿਹਾ ਸੀ, ਉਹਨਾਂ ਤੋਂ ਤੁਹਾਡਾ ਫੋਨ ਆ ਗਿਆ।
ਜੀ।
ਮੈਂ ਉਹਦੇ ਲਈ ਬਰੀਕੀ ਨਾਲ ਜਾਣਕਾਰੀ ਤਾਂ, ਪਰ ਇਹ ਡੇਟ ਵੀ ਮੈਂ ਪਤਾ ਕਰ ਦੇਣਾ ਤੇ ਉਹ ਡੇਟ ਆ ਜਾਏਗੀ ਤੁਹਾਡੇ ਸਾਹਮਣੇ।
ਇਹ ਪਟੀਸ਼ਨ ਦੇ ਵਿੱਚ ਆਧਾਰ ਕੀ ਬਣਾਇਆ ਗਿਆ ਐਸਜੀਪੀਸੀ ਵੱਲੋਂ? ਕਿਉਂਕਿ ਉਸ ਵਕਤ ਇਹ ਜ਼ਿਕਰ ਜ਼ਰੂਰ ਕੀਤਾ ਗਿਆ ਸੀ ਕੋਰਟ ਦੇ ਵੱਲੋਂ ਕਿ ਇਹ ਤਾਂ ਖਾਸ ਤੌਰ ਦੇ ਉੱਤੇ ਇਹ ਜਿਹੜੀਆਂ ਸੇਵਾਵਾਂ ਦੇ ਵਿੱਚ Ram Rahim ਜੁਟਿਆ ਹੋਇਆ ਹੈ, ਲੋਕ ਭਲਾਈ ਦੇ ਕੰਮ ਕਰ ਰਿਹਾ ਹੈ, ਪਰ ਹੁਣ ਇਹ ਕੀ ਆਧਾਰ ਬਣਾਇਆ ਗਿਆ ਐਸਜੀਪੀਸੀ ਵੱਲੋਂ?
ਨਹੀਂ, ਆਧਾਰ ਆਧਾਰ ਤਾਂ ਇਹ ਇਹ ਨਹੀਂ ਨਹੀਂ ਇਹ ਤਾਂ ਜਿਹੜੀ ਜਿਹੜੀ ਇਹਨਾਂ ਨੇ ਕੈਂਸਲੇਸ਼ਨ ਭਰੀ ਸੀ ਨਾ, ਜਿਹੜੀ ਪੁਲਿਸ ਸੀਗੀ, ਉਹਨਾਂ ਨੇ ਕਿਸ ਆਧਾਰ ਤੇ ਕੀ ਗੱਲ ਨੂੰ ਲੈ ਕੇ ਕੈਂਸਲੇਸ਼ਨ ਭਰ ਰਹੇ ਸੀ, ਉਸ ਦੇ ਖਿਲਾਫ ਅਸੀਂ ਗਏ ਆ ਵੀ ਕੈਂਸਲੇਸ਼ਨ ਹੋ ਨਹੀਂ ਸਕਦੀ, ਜਦੋਂ ਕਿ ਉਹਨੇ ਸਾਰਾ ਕੁਝ ਕੀਤਾ ਜਿਹਦੇ ਨਾਲ ਭਾਵਨਾਵਾਂ ਭੜਕੀਆਂ।
ਜੀ, ਹੂੰ ਜੀ
ਹਾਂਜੀ ਹਾਂ,
ਜੀ। ਤਾਂ ਐਸਜੀ ਖਾਸ ਤੌਰ ਦੇ ਉੱਤੇ ਗਰੇਵਾਲ ਸਾਹਿਬ, ਕਿਉਂਕਿ ਦੋ ਹਜ਼ਾਰ ਸੱਤ ਦਾ ਇਹ ਮਾਮਲਾ ਹੈ, ਇਹ ਇਹਦਾ ਵੀ ਜ਼ਿਕਰ ਕੀਤਾ ਹੈ ਕੋਰਟ ਦੇ ਵੱਲੋਂ ਕਿ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਦਾ ਰੁਖ ਕਰਨ ਦੇ ਵਿੱਚ ਦੇਰੀ ਕਿਉਂ ਹੋਈ ਹੈ?
ਨਹੀਂ ਨਹੀਂ ਅਸੀਂ ਤਾਂ ਕਾਫੀ ਦੇਰ ਤੋਂ ਥਰਡੀਆਂ ਅਦਾਲਤਾਂ ਤੋਂ ਅਸੀਂ ਥੱਲੜੀਆਂ ਅਦਾਲਤਾਂ ਦੇ ਵਿੱਚ ਇਸ ਗੱਲ ਲਈ ਅਸੀਂ ਪਾਈ ਆ ਐਪਲੀਕੇਸ਼ਨ, ਮੁੜ ਤੋਂ ਹੀ ਪਾਉਂਦੇ ਰਹੇ ਆ, ਪਰ ਉਹਨਾਂ ਅਦਾਲਤਾਂ ਦੇ ਵਿੱਚ ਇਸ ਗੱਲ ਦਾ ਫੈਸਲਾ ਨਹੀਂ ਹੋਇਆ।
ਹੂੰ ਜੀ ਜੀ। ਤਾਂ ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਦੋ ਹਜ਼ਾਰ ਸੱਤ ਦੇ ਵਿੱਚ ਬਠਿੰਡਾ ਦੇ ਵਿੱਚ ਇਹ ਮਾਮਲਾ ਜਿਹੜਾ ਉਹ ਦਰਜ ਹੋਇਆ ਸੀ। ਤਾਂ ਬਠਿੰਡਾ ਸੈਸ਼ਨ ਜੱਜ ਦੇ ਵੱਲੋਂ Ram Rahim ਨੂੰ ਜਾਰੀ ਸੰਮਨ ਰੱਦ ਕਰਨ ਦੇ ਹੁਕਮਾਂ ਨੂੰ ਚੁਣੌਤੀ ਦਿੱਤੀ ਗਈ ਹੈ। ਪੋਸ਼ਾਕ ਮਾਮਲੇ ਦੇ ਵਿੱਚ ਦੋ ਹਜ਼ਾਰ ਸੱਤ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਸੀ। ਤਾਂ ਇਸ ਮਾਮਲੇ ਦੇ ਵਿੱਚ ਐਸਜੀਪੀਸੀ ਦੇ ਵੱਲੋਂ ਹੁਣ ਹਾਈ ਕੋਰਟ ਦਾ ਰੁਖ ਕੀਤਾ ਗਿਆ। ਹਾਈ ਕੋਰਟ ਨੇ ਸੱਤ ਨਵੰਬਰ ਤੱਕ ਸੁਣਵਾਈ ਨੂੰ ਮੁਲ ਜਿਹੜਾ ਮੁਲਤਵੀ ਕਰ ਦਿੱਤਾ ਹੈ। Ram Rahim ਦੇ ਖਿਲਾਫ ਹਾਈ ਕੋਰਟ ਪਹੁੰਚੀ ਹੈ ਐਸਜੀਪੀਸੀ।